ਅੱਛਾ ਸਰ, ਵੋਟ ਪਾਣ ਆਏ ਸੀਗੇ ਤੇ ਆਪਣਾ ਖਾਣਾ ਪਾਣੀ ਖਾ ਰਹੇ ਆ। ਸਾਨੂੰ ਇੱਥੇ ਧੁੱਪ 'ਚ ਖੜਾ ਕੀਤਾ ਹੋਇਆ ਇਹਨਾਂ ਨੇ, ਹਨਾ? ਜੇ ਖਾਣੀ ਹੈ ਤਾਂ ਦੋ ਦੋ ਜਣੇ ਖਾ ਲੈਣ।
ਕਿੰਨੀ ਕੁ ਦੇਰ ਤੋਂ ਤੁਹਾਨੂੰ ਰੋਕਿਆ ਹੋਇਆ ਜੀ?
ਅਸੀਂ ਅੱਧੇ ਘੰਟੇ ਤੋਂ ਖੜੇ ਸੀ। ਅਸੀਂ ਸਾਰੇ ਜਣੇ ਵਾਪਸ ਚਲੇ ਗਏ ਤਾਂ ਫਿਰ ਸਾਨੂੰ ਘਰੋਂ ਬੁਲਾ ਕੇ ਲੈ ਕੇ ਆਉਣਗੇ? ਅਸੀਂ ਵੀ ਤਾਂ ਗਰਮੀ 'ਚ ਖੜੇ ਹਾਂ, ਅਸੀਂ ਵੀ ਆਪਣਾ ਕੰਮ ਕਾਰ ਕਰਨਾ ਚਾਹੀਦਾ।
ਇਹ ਬੂਥ ਨੰਬਰ ਕਿੰਨਾ ਹੈ ਜੀ?
92 ਹੈ ਜੀ।
ਅੱਛਾ ਜੀ। ਅੰਦਰ ਕਿਉਂ ਨਹੀਂ ਜਾਣ ਦੇ ਰਹੇ?
ਇਹਨਾਂ ਨੂੰ ਪੁੱਛੋ ਜੀ, ਇਹ ਕਹਿ ਰਹੇ ਅਸੀਂ ਲੰਚ ਕਰ ਰਹੇ ਆ ਜਾਂ ਆਪਣਾ ਸਾਡਾ ਟਾਈਮ ਨਹੀਂ, ਸਵੇਰ ਦੇ ਅਸੀਂ ਭੁੱਖੇ ਬੈਠੇ ਆ। ਇਹ ਦੱਸੋ, ਇਹਨਾਂ ਨੂੰ ਪੁੱਛੋ ਨਾ ਵੀ ਕਿਉਂ ਭੁੱਖੇ ਬੈਠੇ, ਕਿਉਂ ਨਹੀਂ ਡਿਊਟੀ, ਕਿਉਂ ਨਹੀਂ ਖਾਣ ਦਿੰਦੇ ਇਹਨਾਂ ਨੂੰ? ਇਹ ਬੰਦੇ ਦੇਖੋ, ਗਰਮੀ ਹੈ।
ਤੁਸੀਂ ਬੇਟਾ ਲਾਈਨ 'ਚ ਲੱਗੇ ਆ, ਅੱਗੇ ਤੁਹਾਨੂੰ ਕਿਉਂ ਨਹੀਂ ਜਾਣ ਦੇ ਰਹੇ? ਨਹੀਂ, ਕਾਹਦਾ ਟਾਈਮ ਚੱਲ ਰਿਹਾ? ਲੰਚ ਟਾਈਮ ਕੋਈ ਹੈਗਾ ਹੈ ਇਸ ਤਰ੍ਹਾਂ ਦਾ? ਤੁਹਾਨੂੰ ਰੋਕਿਆ ਹੋਇਆ ਵੀ ਲੰਚ ਟਾਈਮ ਚੱਲ ਕੀ ਹੈ?
ਬਸ 2 ਮਿੰਟ, 2 ਮਿੰਟ ਵਾਸਤੇ।
ਨਹੀਂ ਸਰ, ਤੁਸੀਂ ਵੋਟਰਾਂ ਨੂੰ ਕਿਉਂ ਰੋਕਿਆ ਹੋਇਆ ਹੈ? ਨਹੀਂ ਸਰ, ਉਹ ਕਹਿ ਰਹੇ ਉਹ ਵੀ ਗਰਮੀ 'ਚ ਖੜੇ ਨੇ ਬਾਹਰ। ਨਹੀਂ, ਤੁਸੀਂ ਲੰਚ ਕਰਨਾ ਤਾਂ ਬਾਰੀ ਸਿਰ ਕਰੋ, ਅਸੀਂ ਲੰਚ ਤੋਂ ਨਹੀਂ ਰੋਕਦੇ ਕਿਸੇ ਨੂੰ, ਪਰ ਨਿਯਮ ਕੀ ਹੈ ਸਰ ਵੀ ਵੋਟਰ ਜਿਹੜਾ ਬਾਹਰ ਖੜਾ ਵੇਟ ਕਰਦਾ ਰਹੇ, ਤੁਸੀਂ ਵੋਟ ਨਹੀਂ ਪਾਉਂਦੇ? ਸਰ, 15 ਮਿੰਟ ਤਾਂ ਮੈਨੂੰ ਆਏ ਨੂੰ ਹੋ ਗਏ ਨੇ, ਮੇਰੇ ਕੋਲੇ ਟਾਈਮ ਹੈਗਾ, 15 ਮਿੰਟ ਤਾਂ ਮੈਨੂੰ ਆਏ ਨੂੰ ਹੋ ਗਏ ਜੀ। ਗੱਲ ਸੁਣ ਲਓ, 1 ਮਿੰਟ ਥੋੜੀ ਹੁੰਦਾ ਜੀ। ਹਾਂ। ਤੁਸੀਂ ਸਾਰੇ ਵੋਟਰ ਰੋਕੇ ਹੋਏ ਆ ਜੀ। ਇਹ ਬੂਥ ਨੰਬਰ ਕਿੰਨਾ ਜੀ? 90 ਜੀ। ਤੁਹਾਡਾ ਸ਼ੁਭ ਨਾਮ ਜੀ?
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰ ਮਨਜੀਤ ਸਿੰਘ ਸਿੱਧੂ ਹੈ ਜੀ।
ਤੇ ਜਿਵੇਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਕਿਹੜੇ ਜਿਹੜੇ 92 ਨੰਬਰ ਬੂਥ ਤੇ ਚੋਣ ਅਮਲਾ ਸੀ, ਉਹ ਰੋਟੀ ਖਾ ਰਿਹਾ ਸੀ ਤੇ ਬਾਹਰ ਜਿਹੜੇ ਵੋਟਰ ਸੀਗੇ ਉਹ ਖੜੇ ਰਹੇ ਜੀ।
ਬਹੁਤ ਹੈਰਾਨ ਹੋਏ ਜੀ, ਬਹੁਤ ਪਰੇਸ਼ਾਨ ਹੋਏ। ਇਹ ਚਾਹੀਦਾ ਨਹੀਂ ਸੀ, ਵਾਰੋ ਵਾਰੀ ਰੋਟੀ ਉਹਨਾਂ ਨੂੰ ਖਾਣੀ ਚਾਹੀਦੀ ਸੀ ਇਹ, ਤਾਂ ਕਿ ਇੰਨੀ ਗਰਮੀ ਦੇ ਵਿੱਚ ਵੋਟਰ ਜਿਹੜੇ ਹੈ ਉਹ ਪਰੇਸ਼ਾਨ ਨਾ ਹੋਣ।
ਜਿਵੇਂ ਚੋਣ ਅਮਲੇ ਨੇ ਬਹੁਤ ਜ਼ੋਰ ਲਾਇਆ ਸੀ ਕਿ ਵੋਟ ਪਰਸੈਂਟੇਜ ਵਧਾਈ ਜਾਵੇ, ਉਹਨਾਂ ਨੇ ਸਮਾਂ ਵੀ ਵਧਾਇਆ ਵੀ ਸਵੇਰ 7 ਵਜੇ ਤੋਂ ਸ਼ੁਰੂ ਕਰਤਾ, ਪਰ ਇਹਨਾਂ ਵੱਲੋਂ ਇੰਨੀ ਅਣਗਹਿਲੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਸ਼ਰੇਆਮ ਅਣਗਹਿਲੀ ਹੈ ਜੀ। ਇਹ ਅਸੀਂ ਵਾਜਬ ਦਿਖਾ ਰਹੇ ਹਾਂ। ਖੁਦ ਅਸੀਂ ਪੋਲਿੰਗ ਏਜੰਟ ਹੋਣ ਦੇ ਨਾਤੇ ਅਸੀਂ ਬਾਹਰ ਖੜੇ ਰਹੇ, ਪਰ ਸਾਡੀ ਵੋਟ ਪੋਲ ਨਹੀਂ ਹੋਈ।
ਕਿੰਨੇ ਕੁ ਵੋਟਰ ਬਾਹਰ ਖੜੇ ਸੀ ਉਸ ਸਮੇਂ?
ਘੱਟ ਤੋਂ ਘੱਟ ਮੇਰਾ ਖਿਆਲ 25 ਵੋਟਰ।
ਕਿੰਨਾ ਕੁ ਟਾਈਮ ਇਹ ਖਾਣਾ ਖਾਂਦੇ ਰਹੇ ਤਕਰੀਬਨ?
ਜੀ, 35 ਮਿੰਟ।
ਲੱਗਦਾ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ?
ਬਿਲਕੁਲ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਛਿੰਦਾ ਜੀ।
ਛਿੰਦਾ ਜੀ, ਕੀ ਮਾਮਲਾ ਹੋਇਆ ਅੱਜ 92 ਨੰਬਰ ਬੂਥ ਤੇ ਇੱਕ ਵੀਡੀਓ ਵੀ ਵਾਇਰਲ ਹੋਈ?
92 ਨੰਬਰ ਬੂਥ ਦਾ ਜਿਹੜਾ ਪੂਰਾ ਚੋਣ ਦਾ ਪ੍ਰੋਗਰਾਮ ਸੀ, ਉਹ ਰੁਕਿਆ ਹੋਇਆ ਸੀਗਾ। ਜਦੋਂ ਉੱਥੇ ਜਾ ਕੇ ਦੇਖਿਆ ਤਾਂ ਉਹ ਸਾਰੇ ਜਣੇ ਖਾਣਾ ਖਾ ਰਹੇ ਸੀ। ਖਾ ਚਾਹੇ ਦੋ ਕੁਛ ਵੀ ਰਹੇ ਸੀ, ਪਰ ਉਹਦਾ ਸਾਰਾ ਕੰਮ ਰੁਕਿਆ ਪਿਆ ਸੀ ਟੋਟਲੀ। ਜਦੋਂ ਕਿ ਉਹਨਾਂ ਨੂੰ ਖਾਣਾ ਖਾਣਾ ਚਾਹੀਦਾ, ਇਹ ਨਹੀਂ ਵੀ ਚਲੋ ਖਾਣਾ ਨਹੀਂ ਖਾਣਾ ਚਾਹੀਦਾ, ਪਰ ਉਹਨਾਂ ਨੂੰ ਦੋ ਦੋ ਜਾਂ ਇੱਕ ਇੱਕ ਦਾ ਗਰੁੱਪ ਬਣਾ ਕੇ ਖਾਣਾ ਖਾ ਲੈਣਾ ਚਾਹੀਦਾ ਸੀ, ਤਾਂ ਕਿ ਖਾਣਾ ਵੀ ਉਹ ਖਾ ਲੈਂਦੇ ਅਤੇ ਜਿਹੜੀ VOTING ਦਾ ਸਿਸਟਮ ਸੀ ਉਹ ਵੀ ਨਾ ਰੁਕਦਾ ਜੀ। ਉੱਥੇ ਧੁੱਪ ਦੇ ਵਿੱਚ ਲੋਕ ਖੜ੍ਹੇ ਹਾਲੋਂ ਬੇਹਾਲ ਹੋ ਰਹੇ ਸੀਗੇ।
ਲੱਗਦਾ ਵੀ ਜਿੱਥੇ ਚੋਣ ਅਮਲੇ ਵੱਲੋਂ ਜਾਂ ਆਪਾਂ ਕਹੀਏ ਇਲੈਕਸ਼ਨ ਕਮਿਸ਼ਨ ਵੱਲੋਂ ਚੋਣ ਪਰਸੈਂਟੇਜ ਨੂੰ ਵਧਾਉਣ ਵਾਸਤੇ ਬਹੁਤ ਜ਼ੋਰ ਲਾਇਆ ਜਾ ਰਿਹਾ ਸੀ, ਪਰ ਚੋਣ ਅਮਲੇ ਵੱਲੋਂ ਜਿਹੜੀ ਲਾਪਰਵਾਹੀ, ਇਹ ਨਿੰਦਣਯੋਗ ਆ।
ਦੇਖੋ, ਉੱਥੇ ਪ੍ਰਬੰਧ ਬਹੁਤ ਵਧੀਆ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਸੀ, ਪਰ ਜਿਹੜੀ ਇਹਨਾਂ ਨੇ ਇਸ ਤਰ੍ਹਾਂ ਦਾ ਅੱਜ ਕੰਮ ਕੀਤਾ, ਉਹ ਵਧੀਆ ਨਹੀਂ ਸੀ ਬਾਹਲਾ ਜ਼ਿਆਦਾ। ਮਤਲਬ ਉਹ ਇਹਨਾਂ ਨੇ ਸਾਰੇ ਲੋਕ ਬਾਹਰ ਖੜ੍ਹੇ ਸੀਗੇ, 25-30 ਜਾਣੇ ਬੰਦੇ ਬਾਹਰ ਖੜ੍ਹੇ ਸੀ ਅਤੇ ਸਾਰਾ ਕੰਮ ਹੀ ਰੁਕਿਆ ਪਿਆ ਸੀ ਟੋਟਲ।
ਹਾਂਜੀ ਸਰ, ਅੱਜ ਜਿਹੜੇ ਹੋਏ ਆ ਹੁਣ ਤੱਕ ਦੀ ਕੀ ਪੋਲਿੰਗ ਦੀ ਤਾਂ ਕਿਸ ਤਰ੍ਹਾਂ ਰਿਹਾ?
ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਜੀ 1814 ਬੂਥਾਂ ਦੇ ਉੱਤੇ 7 ਵਜੇ ਤੋਂ ਸਾਡੀ ਜਿਹੜੀ ਪੋਲਿੰਗ ਹੈ ਉਹ ਸਟਾਰਟ ਹੋ ਗਈ ਸੀਗੀ ਤੇ ਹੁਣ ਤਾਈਂ ਦੀ ਜੇ ਅਸੀਂ ਗੱਲ ਕਰੀਏ ਤਾਂ 48.95% ਤੱਕ ਦੀ ਜਿਹੜੀ ਸਾਡੀ VOTING ਆ ਉਹ ਕੰਪਲੀਟ ਹੋ ਚੁੱਕੀ ਹੈ। ਬੜਾ ਹੀ ਸੁਖਾਵਾ ਮਾਹੌਲ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਜਾਂ ਕੋਈ ਇਦਾਂ ਦੀ ਘਟਨਾ ਜਿਹਦੇ ਨਾਲ VOTING ਦੀ ਪ੍ਰੋਸੈਸ ਵਿਸ਼ੀਏਟ ਹੋਵੇ ਜਾਂ VOTING ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਉਲੰਘਣਾ ਹੋਵੇ, ਉਹ ਜਿਹੀ ਕੋਈ ਕਿਧਰੇ ਸਾਡੇ ਸਾਹਮਣੇ ਨਹੀਂ ਆਈ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ 6 ਵਜੇ ਤੱਕ ਇਹ ਵੋਟਾਂ ਚੱਲਣੀਆਂ ਨੇ, ਸੋ ਜਿਹੜੇ ਵੀ ਵੋਟਰ ਬਾਕੀ ਰਹਿ ਗਏ ਉਹ ਕਾਈਂਡਲੀ ਆਪਦੇ ਪੋਲਿੰਗ ਬੂਥ ਦੇ ਵਿੱਚ ਪਹੁੰਚੋ ਤੇ ਹੂੰ ਹੂੰ ਆ ਕੇ ਵੋਟਾਂ ਦੇ ਵਿੱਚ ਆਪਦਾ ਯੋਗਦਾਨ ਪਾਓ।
ਸਰ, ਕੀ ਉਮੀਦ ਹੈ ਇਸ ਤਰ੍ਹਾਂ ਉਤਸ਼ਾਹ ਨਾਲ VOTING ਚੱਲਦੀ ਹੈ ਵੀ ਕਿੰਨੇ ਪਰਸੈਂਟ ਤੱਕ ਪਹੁੰਚੀ ਜਾਂਦੀ ਹੈ?
ਦੇਖੋ ਜੀ, ਲਾਸਟ ਈਅਰ ਸਾਡਾ 72% ਸੀਗੀ ਤਕਰੀਬਨ VOTING, ਸੋ ਅਸੀਂ ਇਹੀ ਇੱਕ ਆਪਣਾ ਟੀਚਾ ਰੱਖਿਆ ਹੋਇਆ ਹੈ। ਜਿਹੜਾ ਸਾਡਾ ਟਰਨਆਊਟ ਇੰਪਰੂਵਮੈਂਟ ਪਲਾਨ ਸੀਗਾ, ਸਵੀਪ ਐਕਟੀਵਿਟੀਜ਼ ਦੇ ਜ਼ਰੀਏ ਅਸੀਂ ਇਸ ਚੀਜ਼ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਕਿ 2 ਤੋਂ 3% ਸਾਡਾ ਟਾਰਗੇਟ ਜਿਹੜਾ ਹੈ ਉਹ ਤੋਂ ਉੱਚਾ ਹੀ ਹੈ, ਓਨਾ ਤਾਂ ਅਸੀਂ ਮੇਨਟੇਨ ਕਰੀਏ।
ਸਰ, ਜਿਵੇਂ ਗਰਮੀ ਦਾ 48 ਤੋਂ 49, ਇਸ ਵਾਰੀ ਕੁਝ ਜ਼ਿਆਦਾ ਵੀ ਆ, ਉਹਦਾ ਵੀ ਕੋਈ?
ਗਰਮੀ ਦਾ ਜੀ, ਗਰਮੀ ਕਰਕੇ ਹੀਟ ਵੇਵ ਦੇ ਰਿਲੇਟਡ ਜਿੰਨੇ ਵੀ ਸਾਡੇ ਬੂਥ ਨੇ 1814, ਉੱਥੇ ਮੁਕੰਮਲ ਪ੍ਰਬੰਧ ਕੀਤੇ ਗਏ ਸੀਗੇ। ਇਨਫੈਕਟ ਲੋਕਾਂ ਦੇ ਵਿੱਚ ਵੀ ਜਿਹੜਾ ਰੁਝਾਨ ਸੀਗਾ ਉਹ ਸਵੇਰ ਤੋਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਇਸ ਚੀਜ਼ ਨੂੰ ਬਕਾਇਦਾ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ, ਸਾਨੂੰ ਪਤਾ ਸੀ ਕਿ ਇਦਾਂ ਦੇ ਕੋਈ ਜ਼ਿਆਦਾ ਸਾਡਾ ਜਿਹੜਾ ਟਰਨਆਊਟ ਰਹਿੰਦਾ ਹੈ, ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਰਿਜ਼ਰਵ ਸਟਾਫ ਆਪਣਾ ਪੁਖਤਾ ਰੱਖਿਆ ਹੋਇਆ ਸੀਗਾ। ਜਿੱਥੇ ਜਿੱਥੇ ਬੂਥ ਤਿੰਨ ਤੋਂ ਵੱਧ ਸੀ ਪੋਲਿੰਗ ਸਟੇਸ਼ਨ ਲੋਕੇਸ਼ਨ ਤੇ, ਉੱਥੇ ਅਸੀਂ ਫਿਰ ਇਦਾਂ ਦੇ ਪ੍ਰਬੰਧ ਕੀਤੇ ਸੀਗੇ ਕਿ ਜੇ ਪੋਲਿੰਗ ਪਾਰਟੀ ਦੇ ਵਿੱਚ ਪੰਜ ਬੰਦੇ ਨੇ ਤਾਂ ਇੱਕ ਐਡੀਸ਼ਨਲ ਰਿਜ਼ਰਵ ਸਟਾਫ ਰੱਖ ਕੇ ਛੇ ਬੰਦੇ ਕਰਵਾਏ ਤਾਂ ਕਿ ਵੋਟਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਔਕੜ ਨਾ ਆਵੇ ਤੇ VOTING process ਜਿਹੜੀ ਆ ਉਹ ਟਾਈਮਲੀ ਕੰਪਲੀਟ ਹੋਵੇ।
ਪਰ ਸਰ, ਅਸੀਂ ਜਿੱਥੇ ਜਿੱਥੇ ਗਏ ਉੱਥੇ ਇੱਕੋ ਹੀ ਪ੍ਰੋਬਲਮ ਆਉਂਦੀ ਸੀਗੀ ਕਿ ਜਿਹੜਾ ਸਟਾਫ ਸੀਗਾ ਬੜਾ ਸਲੋਲੀ ਸੀਗਾ, ਕਿਉਂਕਿ ਲੋਕਾਂ ਨੂੰ ਵੇਟ ਬੜੀ ਕਰਨੀ ਪਈ ਹੈ, ਖਾਸ ਕਰਕੇ ਲਾਈਨਾਂ 'ਚ ਲੱਗਣਾ।
ਉਸੇ ਚੀਜ਼ ਨੂੰ ਲੈ ਕੇ ਜੀ ਸਲੋ ਪ੍ਰੋਸੈਸ ਨੂੰ ਅਸੀਂ ਤੇਜ਼ ਕਰਨ ਲਈ ਜਿੱਥੇ ਇਦਾਂ ਦੀ ਸਾਡੇ ਧਿਆਨ ਦੇ ਵਿੱਚ ਆਂਦੀ ਸੀਗੀ, ਕਿਉਂਕਿ ਬਹੁਤ ਸਾਰੇ ਬੂਥ ਇਦਾਂ ਦੇ ਨੇ ਜਿੱਥੇ 6 ਤੋਂ ਵੱਧ ਬੂਥ ਸੀਗੇ, 6 ਬੂਥ ਸੀਗੇ, 5 ਸੀਗੇ, 4 ਸੀਗੇ, 3 ਸੀਗੇ, ਤੇ ਪਲੱਸ ਜਿੱਥੇ ਵੋਟਰ ਜਿਹੜਾ ਹੈ ਉਹ 1000 ਤੋਂ ਲੈ ਕੇ 1200 ਦੇ ਵਿੱਚ ਜਾਂ 1200 ਤੋਂ 1500 ਸੀ, ਉਹਨਾਂ ਦੀ ਬਕਾਇਦਾ ਅਸੀਂ ਮਾਰਕਿੰਗ ਕਰਕੇ ਐਡੀਸ਼ਨਲ ਰਿਜ਼ਰਵ ਸਟਾਫ ਜਿਹੜਾ ਸੀਗਾ ਉਹ ਪਹੁੰਚਾਇਆ ਹੋਇਆ ਸੀ ਤਾਂ ਕਿ ਇਸ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ। ਤੇ ਉਹਦਾ ਨਤੀਜਾ ਸਾਨੂੰ ਦਿਖਦਾ ਵੀ ਹੈ ਕਿ ਪੰਜਾਬ ਦੇ ਵਿੱਚ ਨੰਬਰ 1 ਹਜੇ ਤੱਕ ਜੇ VOTING percentage ਦੀ ਗੱਲ ਕਰੀਏ ਤਾਂ ਬਠਿੰਡੇ ਹਲਕੇ ਦੀ ਹੈਗੀ 48.95, ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹ VOTING ਹੈਗੀ ਆ।
ਸਰ, ਜਿਵੇਂ ਨੌ ਹਲਕੇ ਆਪਣੇ, ਨੌ ਹਲਕਿਆਂ ਵਾਈਜ਼ ਕਿਸੇ ਸਪੈਸੀਫਿਕ ਹਲਕੇ ਦੀ ਵੀ ਜ਼ਿਆਦਾ ਜਾਂ ਘੱਟ ਹੋਈ ਉਹਦੇ ਵਿੱਚ ਵੀ ਕੁਛ?
ਨਹੀਂ ਜੀ, ਔਨ ਐਨ ਐਵਰੇਜ ਸਾਰੇ ਉੱਥੇ ਹੀ ਚੱਲ ਰਹੇ ਨੇ ਜੀ। ਸੋ ਜਿੰਨਾ ਸਾਡਾ ਐਵਰੇਜ ਹੈਗੀ ਹੈ 9 ਹਲਕਿਆਂ ਦੀ, ਉਹ ਬਰਾਬਰ ਜੀ ਚੱਲ ਰਹੀ ਹੈ, 48.95 ਦੇ ਨੇੜੇ।
ਇੱਕ ਸਰ, ਪਾਰਟੀਆਂ ਦੇ ਜਿਹੜੇ ਬਾਹਰ ਬੂਥ ਲੱਗੇ ਹੋਏ ਸੀਗੇ, ਪਹਿਲਾਂ ਉਹ ਲਗਾਏ ਗਏ, ਕੀ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਸੀਗੀ ਉਹ 100 ਮੀਟਰ ਜਾਂ 200 ਮੀਟਰ ਦੇ ਦਾਇਰੇ ਤੋਂ ਬਾਹਰ ਕੱਢਣੇ ਆ?
ਨਹੀਂ, ਬਿਲਕੁਲ ਜੀ,
ਬਾਅਦ ਦੇ ਵਿੱਚ ਉਹਨਾਂ ਨੂੰ ਹਟਾਇਆ ਗਿਆ ਉੱਥੋਂ।
ਹਰ ਇੱਕ ਪੋਲਿੰਗ ਪਾਰਟੀ ਨੂੰ, ਹਰ ਇੱਕ ਉਮੀਦਵਾਰ ਨੂੰ ਮੇਰੇ ਵੱਲੋਂ ਜਿਹੜਾ ਜਿਸ ਦਿਨ ਤੁਹਾਡੀ ਪੋਲਿੰਗ ਹੋਣੀ ਸੀ, 31 ਤਰੀਕ ਨੂੰ, 30 ਤਰੀਕ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਸੀ, ਜਿਸ 'ਚ ਅਸੀਂ ਬਕਾਇਦਾ ਉਹਨਾਂ ਨੂੰ ਕੀ ਕੀ ਹਦਾਇਤਾਂ ਨੇ, ਪੋਲਿੰਗ ਏਜੰਟ ਕਿਹਨੂੰ ਬਣਾਇਆ ਜਾ ਸਕਦਾ ਹੈ, ਕਿੱਥੇ ਬੂਥ ਲਗਾਇਆ ਜਾ ਸਕਦਾ, ਉਹ ਦਿੱਤੀਆਂ। ਪਰ ਫਿਰ ਵੀ ਜਿੱਥੇ ਅਸੀਂ 100 ਮੀਟਰ ਦੀ, 200 ਮੀਟਰ ਦੀ ਪੈਰੀਮੀਟਰ ਅਸੀਂ ਬਕਾਇਦਾ ਮਾਰਕ ਕੀਤੀ, ਜੇ ਕਿਸੇ ਨੇ ਲਾਇਆ ਤਾਂ ਸਾਡੀ ਐਫਐਸਟੀ ਟੀਮ ਨੇ ਜਾ ਕੇ ਉਹਨੂੰ ਰਿਮੂਵ ਕੀਤਾ ਤੇ ਦੂਜੀ ਜਗ੍ਹਾ ਉਹਨੂੰ ਸ਼ਿਫਟ ਕਰਵਾ ਦਿੱਤਾ ਸੀ।
ਸਰ, ਹੁਣ ਤੱਕ ਕੋਈ ਘਟਨਾ ਦੁਰਘਟਨਾ ਕੋਈ ਸਾਹਮਣੇ ਆਈ?
ਨਹੀਂ ਜੀ, ਪੀਸਫੁਲ ਹੈ ਬੜਾ ਮਾਹੌਲ ਤੇ ਬੜੇ ਸੁਖਾਵੇ ਮਾਹੌਲ ਦੇ ਵਿੱਚ ਪੋਲਿੰਗ ਹੋ ਰਹੀ ਹੈ। ਕੋਈ ਵੀ ਐਦਾਂ ਦੀ ਘਟਨਾ ਜਿਹੜੀ ਹੈ ਲਾਅ ਐਂਡ ਆਰਡਰ ਨੂੰ ਜਿਹੜੀ ਵਿਸ਼ੀਏਟ ਕਰੇ ਪੋਲਿੰਗ ਪ੍ਰੋਸੈਸ ਨੂੰ, ਕੋਈ ਸਾਡੇ ਧਿਆਨ ਨਹੀਂ ਹੈ।
ਸਰ, 92 ਨੰਬਰ ਬੂਥ ਦੇ ਉੱਪਰ ਜਿਹੜਾ ਕਾਫੀ ਉਹ ਆਏ ਕਿ ਉਹ ਅੰਦਰ ਬੈਠੇ ਪੀਜੇ ਖਾ ਰਹੇ ਸੀਗੇ ਤੇ
92 ਨੰਬਰ ਬੂਥ 'ਚ ਇੱਕ ਰੋਕ ਹੈ ਸਰ, ਉਹ ਮਤਲਬ ਲੰਚ ਦਾ ਉਹ ਸਾਰਾ।
ਨਹੀਂ ਜੀ, ਇਨਫੈਕਟ ਉਸ ਚੀਜ਼ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਪ੍ਰੋਪਰ ਵੈਬਕਾਸਟਿੰਗ ਦੇ ਥਰੂ ਇੱਥੋਂ ਜਿੱਦਾਂ ਤੁਸੀਂ ਦੇਖੋਗੇ ਕੰਟਰੋਲ ਰੂਮ ਦੇ ਵਿੱਚ ਅਸੀਂ ਮੋਨੀਟਰ ਕਰ ਰਹੇ ਹਾਂ।
ਲੋਕ ਬਾਹਰ ਖੜੇ।
ਉਸ ਵੇਲੇ ਕੋਈ ਵੀ ਐਦਾਂ ਦਾ ਵੋਟਰ ਜਿਹੜਾ ਸੀਗਾ ਮੌਜੂਦ ਨਹੀਂ ਸੀ ਤੇ ਟਰਨ ਵਾਈਜ਼ ਹੀ ਉਹ ਰੋਟੀਆਂ ਖਾ ਰਹੇ ਸੀ। ਲੰਚ ਕਰਨਾ ਉਹਨਾਂ ਦਾ ਵੀ, they are also on poll duty, ਉਹਨਾਂ ਨੂੰ ਵੀ ਆਪਦਾ ਜਿਹੜਾ ਹੈ ਡਿਊਟੀ ਦਾ ਪਤਾ ਹੈ, ਟਰਨ
ਨਹੀਂ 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 ਸਰ, ਬਿਲਕੁਲ
ਸਰ, ਬਾਹਰ ਖੜੇ ਜਿਹੜੇ ਵੋਟਰ ਸੀ ਨਾ, ਉਹ ਹੀ ਕਹਿ ਰਹੇ ਸੀ, ਉਹਨਾਂ ਨੇ ਬੁਲਾਇਆ ਸੀ ਅੱਧੇ ਘੰਟੇ ਤੋਂ ਪਹਿਲਾਂ।
ਵਾਈਜ਼ ਕਰ ਰਹੇ ਸੀਗੇ। ਨਹੀਂ, ਇਦਾਂ ਦਾ ਨਹੀਂ ਸੀਗਾ ਜੀ, ਅਸੀਂ ਚੈੱਕ ਕਰਵਾਇਆ, ਸੈਕਟਰ ਆਫੀਸਰ ਵੀ ਉੱਥੇ ਸੀਗੇ, ਸਾਡੇ ਕੋਲ ਰਿਪੋਰਟ ਹੈ
ਅਸੀਂ ਮੌਕੇ ਤੇ ਮੈਂ ਖੁਦ ਸੀਗਾ ਸਰ।
ਸਰ, ਇੱਕ ਪੋਲਿੰਗ ਸਟੇਸ਼ਨ ਉੱਤੇ ਸੈਲਫੀ ਪੁਆਇੰਟ ਬਣਾਇਆ ਗਿਆ, ਪਰੰਤੂ ਮੋਬਾਈਲ ਲੈ ਜਾਣ ਤੋਂ ਮਨਾਹੀ ਨਹੀਂ ਪਰ।
ਜੀ। ਮੋਬਾਈਲ ਜੀ, ਅਸੀਂ ਜਿਹੜਾ ਅੰਦਰ ਪੋਲਿੰਗ ਬੂਥ ਹੈ ਉਹਦੀ ਗੱਲ ਕਰ ਰਹੇ ਹਾਂ, ਉੱਥੇ ਮੋਬਾਈਲ ਅਲਾਉਡ ਨਹੀਂ ਹੈ। ਪੋਲਿੰਗ ਇਨਫੈਕਟ ਮੈਂ ਤੁਹਾਨੂੰ ਰਿਲੀਜ਼ ਵੀ ਕਰਾਂਗੇ ਪ੍ਰੈਸ ਨੂੰ, ਬਹੁਤ ਸਾਰੇ ਸੈਲਫੀ ਪੁਆਇੰਟ ਤੋਂ ਸਾਨੂੰ ਫੋਟੋਗ੍ਰਾਫਸ ਆਈਆਂ ਵੀ ਨੇ ਜੀ।
ਨਹੀਂ ਸਰ, ਜਿਹੜਾ ਸੈਲਫੀ ਪੁਆਇੰਟ ਬਣਾਇਆ ਗਿਆ ਉਹ ਅੰਦਰ ਸੀ, ਜਿਹੜਾ ਲਿਖਿਆ ਗਿਆ ਉਹ ਬਾਹਰ ਗੇਟ ਤੇ ਸੀਗਾ, ਇਸ ਤੋਂ ਅੱਗੇ ਮੋਬਾਈਲ
ਸਰ,
ਕਿਤੇ ਇੱਕ ਅੱਧੇ ਬੂਥ ਦੇ ਵਿੱਚ ਐਦਾਂ ਦੀ ਕੋਈ ਗੱਲ ਹੋ ਸਕਦੀ ਹੈ ਜੀ, ਬਟ ਸਾਨੂੰ ਸੈਲਫੀ ਪੁਆਇੰਟਸ ਸਾਡੇ ਲੱਗੇ ਸੀਗੇ, ਬੜੇ ਕਾਮਯਾਬ ਹੋਏ ਨੇ ਤੇ ਉੱਥੇ ਸੈਲਫੀਜ਼ ਵੀ ਸਾਨੂੰ ਆਈਆਂ
ਨਹੀਂ ਲੈ ਕੇ ਜਾਣਾ। ਜੇਵੀਅਰ ਸਕੂਲ ਦੇ ਵਿੱਚ ਇਹ ਗੱਲ ਹੋਈ ਹੋਈ ਸੀ।
ਸਰ, ਇੱਕ 160 ਨੰਬਰ ਬੂਥ ਤੇ ਫਰਜ਼ੀ ਵੋਟਾਂ ਪਾਉਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਉਸ ਮਾਮਲੇ 'ਚ ਕੋਈ ਅਪਡੇਟ ਹੈ ਜੀ?
ਨੇ ਜੀ। ਉੱਥੇ ਵੀ ਜੀ ਰਿਪੋਰਟ ਲਈ ਗਈ, ਜੋ ਸਾਨੂੰ ਰਿਪੋਰਟ ਆਈ ਹੈ ਕੋਈ ਇੱਦਾਂ ਦਾ ਕੋਈ ਇੱਦਾਂ ਸੰਗਿਆਨ ਨਹੀਂ ਸੀਗਾ। ਜਿਹੜੇ ਬਜ਼ੁਰਗ ਸੀ ਉਹਨਾਂ ਨੂੰ ਵੀ ਸੰਪਰਕ ਕੀਤਾ ਗਿਆ, ਕੰਪਲੇਨੈਂਟ ਨੂੰ ਵੀ ਸੰਪਰਕ ਕੀਤਾ ਗਿਆ, ਉਹ ਸੰਤੁਸ਼ਟ ਸੀਗੇ, ਕੋਈ ਇੱਦਾਂ ਨਹੀਂ ਸੀ।
Thank you.
Thank you.